ਆਹ ਵੀਡੀਓ ਗੌਰ ਨਾਲ ਦੇਖਿਓ। ਇਹ ਤੁਹਾਨੂੰ ਦੱਸਦੇ ਆ ਕਿ ਬਣਾ ਕੀ ਰਹੇ ਆ, ਪਰ ਤੁਸੀਂ ਇਹ ਦੇਖੋ ਵੀ ਆਹ ਭਈਏ ਜਿਹੜਾ ਕੁਝ ਬਣਾਉਂਦੇ ਆ, ਬਣਾਉਂਦੇ ਕਿਵੇਂ ਆ। ਦੇਖੋ, ਸ਼ਰੇਆਮ ਬੰਦਾ ਗੰਦੇ ਪੈਰ ਲੈ ਕੇ ਵਿੱਚ ਵੜਿਆ ਹੋਇਆ। ਇਹ ਨਹੀਂ ਪਤਾ ਇਹਦੇ ਪੈਰਾਂ ਨੂੰ ਕੀ ਲੱਗਿਆ ਹੋਊ, ਵਿੱਚੇ ਪਸੀਨਾ ਪਈ ਜਾਣਾ ਇਹਦਾ। ਤੇ ਆਓ ਹੁਣ ਇਹ ਬਣਾਉਂਦੇ ਕੀ ਦੱਸੀਏ। ਆਹ ਦੇਖੋ, ਇਹ ਆ ਚਾਂਪਾਂ, ਬੜੇ ਸਵਾਦ ਲੈ ਕੇ ਤੁਸੀਂ ਖਾਂਦੇ ਹੋ ਤੇ ਇਹ ਬਣਦੀਆਂ ਕਿਵੇਂ ਆ, ਤੁਸੀਂ ਆਪੇ ਦੇਖ ਲਓ। ਮੈਂ ਕਹਿੰਦਾ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਚਾਂਪ ਵੱਲ ਮੂੰਹ ਨਹੀਂ ਕਰਨਾ, ਕਿਉਂਕਿ ਭਈਏ ਜਿੰਨੇ ਉਗਲੇ ਗੰਦੇ ਉਹ ਸਾਰਾ ਕੁਝ ਵਿੱਚ ਹੀ ਪਾਈ ਜਾਂਦੇ ਹੈਗੇ। ਵਿੱਚੇ ਬੀੜੀਆਂ, ਸਿਗਰਟਾਂ, ਪਾਨ ਪੂਨ ਚੱਬੀ ਜਾਂਦੇ ਹੈਗੇ, ਉਹ ਡਿੱਗੀ ਜਾਂਦੀਆਂ ਤੇ ਵਿੱਚੇ ਗੰਦੇ ਪੈਰ ਪੂਰ ਲੈ ਕੇ ਵੜੀ ਜਾਂਦੇ ਆ। ਸੋ ਯਾਰ, ਇੱਕ ਵਾਰੀ ਖਾਣ ਤੋਂ ਪਹਿਲਾਂ ਨਾ ਦੇਖ ਲਿਆ ਕਰੋ ਤੇ ਭਈਆਂ ਦਾ ਬਾਈਕਾਟ ਕਰੋ ਤੇ ਜੇ ਚੰਗਾ ਕੁਝ ਖਾਣਾ ਕਿਸੇ ਪੰਜਾਬੀ ਕੋਲੋਂ ਖਾ ਲਿਆ ਕਰੋ, ਇਹਨਾਂ ਕੋਲੋਂ ਨਾ ਖਾਇਆ।